ਅੱਜ ਕੱਲ੍ਹ ਯੂਥ ਨੂੰ ਵੀ ਮੈਂ ਇੱਕ ਚੀਜ਼ ਜ਼ਰੂਰ ਕਹੂੰਗਾ ਵੀ ਜਿਹੜੇ ਮੁੰਡੇ ਕੁੜੀਆਂ ਇੱਕ ਦੂਜੇ ਨੂੰ ਪਿਆਰ ਕਰਦੇ ਨੇ, ਜੇ ਤਾਂ ਨਿਭਾਉਣੀ ਆ, ਵਿਆਹ ਕਰਾਉਣਾ ਤਾਂ ਕਰਾਇਓ, ਨਹੀਂ ਤਾਂ ਐਵੇਂ ਕਿਸੇ ਦੀ ਜ਼ਿੰਦਗੀ ਨਾ ਖਰਾਬ ਕਰੋ। ਮੈਨੂੰ ਲੱਗਦਾ ਵੀ #DareToBold ਇਹੀ ਹੈ, ਕਹਿ ਸਕਦੇ ਹਾਂ ਕਿ ਅਸੀਂ ਵਿਆਹ ਕਰਾ ਲਿਆ ਕਿਉਂਕਿ ਅਸੀਂ ਆਪੋਜ਼ਿਟ ਹਾਂ ਇੱਕ ਦੂਜੇ ਦੀ ਕਾਸਟ ਦੇ ਉੱਪਰ, ਬਟ ਸਾਡਾ ਪਿਆਰ ਸੀਗਾ ਤੇ ਕਿਉਂਕਿ ਮੈਨੂੰ ਵੀ ਇਹੀ ਸੀਗਾ ਕਿ ਕਿਸੇ ਨਾਲ ਜਦੋਂ ਆਪਾਂ ਲਾਈ ਹੈ ਤੇ ਉਹਦੇ ਨਾਲ ਆਪਾਂ ਨਿਭਾਉਣੀ ਵੀ ਚਾਹੀਦੀ ਹੈ।
ਤੇਰੀ ਮੈਂ ਤੁਲਨਾ ਕਰਦਾ ਅੰਬਰ ਦੇ ਤਾਰੇ ਦੇ ਨਾਲ, ਜਾਂ ਕੋਈ ਵੀ ਸੌਣ ਮਹੀਨੇ ਬਾਰਿਸ਼ ਨਜ਼ਾਰੇ ਦੇ ਨਾਲ। ਦੁਨੀਆ ਤੇ ਲੱਗਦਾ ਨਹੀਂ ਕੋਈ ਤੇਰੇ ਤੋਂ ਹੋਣਾ ਸੋਹਣਾ, ਤੇਰੇ ਤੋਂ ਹੋਣਾ ਸੋਹਣਾ, ਤੇਰੇ ਤੋਂ ਹੋਣਾ ਸੋਹਣਾ। ਰੱਬ ਨੇ ਤੈਨੂੰ ਕਿਵੇਂ ਬਣਾਇਆ ਉਹ ਵੀ ਹੁਣ ਭੁੱਲ ਗਿਆ ਹੋਣਾ।
ਇਹ ਮੇਰੀ ਵਾਈਫ ਮੇਰੀ ਨਿਸ਼ਾ ਬਾਨੋ ਜੀ ਲਈ ਹੈ। ਮੇਰਾ ਸਭ ਤੋਂ ਪਹਿਲਾ ਗਾਣਾ ਜੀ ਕੁੜੀਆਂ ਲਈ ਸੀ, ਉਹਨੇ ਤਾਰੀਫ ਤੇ ਸੀ ਤੇ ਅਸੀਂ ਜਦੋਂ ਸਾਡੀ ਮੈਰਿਜ ਸੀਗੀ, ਮੈਂ ਮੈਰਿਜ ਤੇ ਵੀ ਉਹਨਾਂ ਨੂੰ ਗਾਣਾ ਡੈਡੀਕੇਟ ਕੀਤਾ ਸੀਗਾ।
ਤੇਰੀ ਮੈਂ ਤੁਲਨਾ ਕਰਦਾ ਅੰਬਰ ਦੇ ਤਾਰੇ ਦੇ ਨਾਲ, ਜਾਂ ਕੋਈ ਵੀ ਸੌਣ ਮਹੀਨੇ ਬਾਰਿਸ਼ ਨਜ਼ਾਰੇ ਦੇ ਨਾਲ। ਦੁਨੀਆ ਤੇ ਲੱਗਦਾ ਨਹੀਂ ਕੋਈ ਤੇਰੇ ਤੋਂ ਹੋਣਾ ਸੋਹਣਾ, ਤੇਰੇ ਤੋਂ ਹੋਣਾ ਸੋਹਣਾ, ਤੇਰੇ ਤੋਂ ਹੋਣਾ ਸੋਹਣਾ। ਰੱਬ ਨੇ ਤੈਨੂੰ ਕਿਵੇਂ ਬਣਾਇਆ ਉਹ ਵੀ ਹੁਣ ਭੁੱਲ ਗਿਆ ਹੋਣਾ।
ਇਹ ਮੇਰੀ ਵਾਈਫ ਮੇਰੀ ਨਿਸ਼ਾ ਬਾਨੋ ਜੀ ਲਈ ਹੈ।
ਵੈਰੀ ਨਾਈਸ, ਤਾਂ ਹੀ ਲੱਗ ਰਿਹਾ ਇੰਪ੍ਰੈਸ ਹੋ ਗਏ ਉਹ ਵੀ।
ਹਾਂਜੀ ਹਾਂਜੀ, ਬਿਲਕੁਲ। ਬਟ ਉਦੋਂ ਤਾਂ ਅਸੀਂ ਸੰਗੀ 'ਚ ਜਾਂਦੇ ਸੀ ਥੋੜਾ ਜਿਹਾ, ਕਿਉਂਕਿ ਵਿਆਹ ਤੇ ਮਾਹੌਲ ਹੀ ਇਦਾਂ ਦਾ ਹੁੰਦਾ ਹੈਗਾ। ਸੋ ਮੈਂ ਇਹਨਾਂ ਨੂੰ ਡੈਡੀਕੇਟ ਕੀਤਾ ਸੀਗਾ ਜੀ ਇਹ ਗਾਣਾ ਉਸ ਟਾਈਮ।
ਤੇ ਆਮ ਸ਼ੋਰ ਬਹੁਤ ਖੁਸ਼ ਹੋਏ ਹੋਣੇ।
ਬਿਲਕੁਲ ਜੀ, ਪੂਰੇ ਖੁਸ਼ ਸੀਗੇ ਉਹ।
ਜਿੱਦਾਂ ਹਨਾ ਇਹਦੀ ਟੈਗਲਾਈਨ ਹੈ #DareToBeBold।
ਹਾਂਜੀ,
ਹਰ ਕਿਸੇ ਦੇ ਇਨਸਾਨ ਦੀ ਜ਼ਿੰਦਗੀ ਦੇ ਵਿੱਚ ਨਾ ਇੱਕ ਐਸਾ ਮੂਮੈਂਟ ਹੁੰਦਾ ਜਦੋਂ ਉਹਨੂੰ ਬਹੁਤ ਬੋਲਡਲੀ ਆਪਣੀ ਗੱਲ ਰੱਖਣੀ ਪੈਂਦੀ ਹੈ ਜਾਂ ਕੋਈ ਵੀ ਡਿਸੀਜਨ ਲੈਣਾ ਪੈਂਦਾ। ਤੁਹਾਡੀ ਜ਼ਿੰਦਗੀ ਦਾ ਕੋਈ ਇਹੋ ਜਿਹਾ ਇਨਸੀਡੈਂਟ ਹੈ?
ਬਹੁਤ ਨੇ ਜੀ, ਪਰ ਕਈ ਚੀਜ਼ਾਂ ਹੁੰਦੀਆਂ ਨੇ ਕਿ ਆਪਾਂ ਕੈਮਰੇ ਤੇ ਦੱਸਣਾ ਨਹੀਂ ਚਾਹੁੰਦੇ ਹੁੰਦੇ, ਪਰ ਬਹੁਤ ਚੀਜ਼ਾਂ ਹੁੰਦੀਆਂ ਨੇ ਇਦਾਂ ਦੀਆਂ। ਤੇ ਮੈਨੂੰ ਲੱਗਦਾ ਵੀ #DareToBold ਇਹੀ ਹੈ, ਕਹਿ ਸਕਦੇ ਹਾਂ ਕਿ ਅਸੀਂ ਵਿਆਹ ਕਰਾ ਲਿਆ ਕਿਉਂਕਿ ਅਸੀਂ ਆਪੋਜ਼ਿਟ ਹਾਂ ਇੱਕ ਦੂਜੇ ਦੀ ਕਾਸਟ ਦੇ ਉੱਪਰ, ਬਟ ਸਾਡਾ ਪਿਆਰ ਸੀਗਾ ਤੇ ਕਿਉਂਕਿ ਮੈਨੂੰ ਵੀ ਇਹੀ ਸੀਗਾ ਕਿ ਕਿਸੇ ਨਾਲ ਜਦੋਂ ਆਪਾਂ ਲਾਈ ਹੈ ਤੇ ਉਹਦੇ ਨਾਲ ਆਪਾਂ ਨਿਭਾਉਣੀ ਵੀ ਚਾਹੀਦੀ ਹੈ। ਤੇ ਜਦੋਂ ਤੱਕ, ਕਿਉਂਕਿ ਕਈ ਅੱਜ ਕੱਲ੍ਹ ਯੂਥ ਨੂੰ ਵੀ ਮੈਂ ਇੱਕ ਚੀਜ਼ ਜ਼ਰੂਰ ਕਹੂੰਗਾ ਵੀ ਜਿਹੜੇ ਮੁੰਡੇ ਕੁੜੀਆਂ ਇੱਕ ਦੂਜੇ ਨੂੰ ਪਿਆਰ ਕਰਦੇ ਨੇ, ਜੇ ਤਾਂ ਨਿਭਾਉਣੀ ਆ, ਵਿਆਹ ਕਰਾਉਣਾ ਤਾਂ ਕਰਾਇਓ, ਨਹੀਂ ਤਾਂ ਐਵੇਂ ਕਿਸੇ ਦੀ ਜ਼ਿੰਦਗੀ ਨਾ ਖਰਾਬ ਕਰੋ।
ਬਹੁਤ ਸੋਹਣਾ ਮੈਸੇਜ ਵੀ ਦੇ ਰਹੇ ਹੋ ਤੇ ਬਹੁਤ ਸੋਹਣਾ ਤੁਸੀਂ ਗਾਣਾ ਵੀ ਗਾਇਆ। All the very best for your future. ਤੇ ਆਡੀਅੰਸ ਨੂੰ ਕੀ ਕਹਿਣਾ ਚਾਹੁੰਦੇ ਹੋ, ਆਪਣੇ ਫੈਨਸ ਨੂੰ ਕੀ ਕਹਿਣਾ ਚਾਹੁੰਦੇ ਹੋ ਲਾਸਟ?
ਸਾਰਿਆਂ ਨੂੰ ਇਹੀ ਕਹਿਣਾ ਚਾਹੁੰਦਾ ਜੀ, ਗਾਣੇ ਅਸੀਂ ਕਰਦੇ ਰਹਿੰਦੇ ਹਾਂ ਸਾਰੇ, ਤੁਸੀਂ ਬਹੁਤ ਸਮਝਦਾਰ ਹੋ, ਸਿਆਣੇ ਹੋ, ਬਸ ਸਪੋਰਟ ਕਰਿਆ ਕਰੋ, ਤੁਹਾਡੇ ਕਰਕੇ ਅਸੀਂ ਆ, ਨਹੀਂ ਤਾਂ ਅਸੀਂ ਫਿਰ ਕੁਝ ਵੀ ਨਹੀਂ।
Thank you so much.
Thank you ਜੀ, thank you so much.